ਆਪ ਸਭ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਆਉਣ ਵਾਲੀ ਉੱਨੀ ਜੂਨ ਦੋ ਹਜ਼ਾਰ ਪੱਚੀ ਨੂੰ ਪਿੰਡ ਪਿੱਪਲੀ, ਜ਼ਿਲ੍ਹਾ ਜਲੰਧਰ ਵਿਖੇ ਅ, ਲਾਲਾ ਸੋਹਣ ਸ਼ਾਹ ਜੀ ਦੀ ਅ, ਜਗ੍ਹਾ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦਰਬਾਰ ਦੇ ਮੁੱਖ ਸੇਵਾਦਾਰ ਅ, ਜਨਕ ਰਾਜ ਜੀ ਦਰਵੇਸ਼ ਨੇ ਦੱਸਿਆ ਕਿ ਉੱਨੀ ਜੂਨ ਨੂੰ ਜਿਹੜੀਆਂ ਵੀ ਦਰਬਾਰ ਦੇ ਨਾਲ ਸੰਗਤਾਂ ਜੁੜੀਆਂ ਹਨ, ਉਹ ਇਸ ਮੇਲੇ ਤੇ ਹਾਜ਼ਰੀ ਭਰ ਸਕਦੀਆਂ ਹਨ, ਉਹ ਪਹੁੰਚ ਸਕਦੀਆਂ ਹਨ, ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਸੋ ਇਸ ਮੇਲੇ ਦੇ ਵਿੱਚ ਲੰਗਰ ਅ, ਦਾ ਖਾਸ ਪ੍ਰਬੰਧ ਕੀਤਾ ਗਿਆ ਹੈ ਅਤੇ ਅ, ਔ- ਇਸ ਮੇਲੇ ਦੇ ਵਿੱਚ ਕੁਝ ਕਲਾਕਾਰ ਵੀ ਜ਼ਰੂਰ ਆਪਣੀ ਹਾਜ਼ਰੀ ਲਵਾਉਣਗੇ। ਸੋ ਅ, ਇਸ ਦਰਗਾਹ ਦੇ ਮੁੱਖ ਸੇਵਾਦਾਰ ਵੱਲੋਂ ਬੇਨਤੀ ਹੈ ਕਿ ਇਸ ਅ, ਦਰਬਾਰ ਦੇ ਸਹਿਯੋਗ ਨਾਲ ਅ, ਲੋਕ ਭਲਾਈ ਕੰਮਾਂ ਵਾਸਤੇ ਜਗ੍ਹਾ ਖਰੀਦੀ ਜਾਣੀ ਹੈ, ਉਸ ਲਈ ਆਪ ਸਭ ਸੰਗਤਾਂ ਸੇਵਾ ਭੇਟਾ ਕਰ ਸਕਦੀਆਂ ਹੋ ਜੀ। ਧੰਨਵਾਦ ਜੀ।